ਨਿੱਜੀ ਤੌਰ ਤੇ ਕੀ ਹਸਤੀ ਸੀ ਇੱਕ ਗਰੀਬ ਸਿੱਖ ਪਰਿਵਾਰ ਦੇ ਵਿੱਚ ਜੰਮਿਆ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰੂੰਗਾ ਜੀਵਨ ਦੀ ਅਸੀਂ ਨਾ 95 ਦੀ ਗੱਲ ਹੈ ਬੜੀ ਗਰੀਬੀ ਸੀ ਪਿੰਡੋਂ ਟਰੱਕ ਗਿਆ ਤੇ ਅਸੀਂ ਬਾਪੂ ਦੇ ਨਾਲ ਮੈਂ ਤੇ ਮੇਰਾ ਵੱਡਾ ਭਰਾ ਅਸੀਂ ਆਨੰਦਪੁਰ ਸਾਹਿਬ ਚਲੇ ਗਏ 10-20 ਰੁਪਏ ਹੋਣਗੇ ਘਰੇ ਕੀ ਹੁੰਦਾ ਹੈ ਗਰੀਬੀ ਸੀ ਮੇਰੇ ਦੋ ਮਾਮੇ ਸ਼ਹੀਦ ਹੋਏ ਨੇ ਮੇਰੀ ਮਾਤਾ ਦੇ ਭੂਆ ਦੇ ਪੁੱਤ ਚੜਦੀ ਜਵਾਨੀ ਚ ਉਹ ਟਰੱਕ ਵਾਲੇ ਨੇ ਕਰਾਇਆ ਲੈ ਲਿਆ ਸਾਥੋਂ ਪੈਸਾ ਕੋਈ ਵੀ ਨਹੀਂ ਉਹ ਅੱਗੇ ਨੂੰ ਚਲੇ ਗਿਆ ਜਿਹੜੇ ਪਰਾਂ ਥੋੜੇ ਜਾਂਦੇ ਆ ਅਸੀਂ ਨਹੀਂ ਗਏ ਅਨੰਦਪੁਰ ਸਾਹਿਬ ਰਹਿ ਪੇ ਵਾਪਸ ਆਉਣਾ ਸੀ ਸਾਡਾ ਬੜਾ ਨੇੜਲਾ ਰਿਸ਼ਤੇਦਾਰ ਸੀ ਸਾਡੇ ਨਾਲ ਗੁਰੂ ਨੇ ਬਾਣੀ ਚ ਐਵੇਂ ਨਹੀਂ ਆਖਿਆ ਸੁਖ ਕਾ ਹੇਤ ਬਹੁਤ ਮਿਲ ਬੈਠਤ ਰਹਤ ਚਾਉ ਦਿਸ ਕੇ ਰਹਿ ਵਿਪਤ ਪਰ ਹੀ ਸਭ ਹੀ ਸੰਗ ਸਾੜਤ ਕੋਉ ਨ ਆਵਤ ਅ ਕਹਿ ਰਹੀ ਸੀ ਨਾ ਵਿਪਤਾ ਦੀਆਂ ਗੱਲਾਂ ਭਲੇ ਉਹ ਵਿਪਤਾ ਦੇ ਵੇਲੇ ਯੋਧੇ ਨਾਲ ਲਾਗੇ ਆਉਂਦੇ ਆ ਡਰਕਲ ਥੋੜਾ ਆਉਂਦੇ ਤੇ ਭੱਜ ਜਾਣਗੇ ਉਦੋਂ ਤੇ ਜਿਹੜੇ ਗੁਰੂ ਨਾਲ ਜੁੜੇ ਉਹ ਖੜਨਗੇ ਪਰ ਜਿਹੜੇ ਖੜਨਗੇ ਅਮਰ ਹੋਣਗੇ ਖੈਰ ਵਾਪਸ ਆਉਣਾ ਸੀ ਮੇਰੇ ਬਾਪੂ ਨੇ ਨਾ ਬਸ ਦੇ ਵਿੱਚ ਜਿਹੜਾ ਸਾਡਾ ਬਹੁਤ ਨੇੜਲਾ ਖੂਨ ਦਾ ਰਿਸ਼ਤਾ ਨਾਲ ਅਮੀਰ ਬੰਦਾ ਉਹਦੀ ਬੱਸ ਦੇ ਵਿੱਚ ਸੀਟ ਰੱਖੀ ਤੇ ਆਖਿਆ ਕਿ ਭਾਈ ਪਿੰਡ ਜਾ ਕੇ ਤੈਨੂੰ ਕਰਾਇਆ ਦੇ ਦਾਂਗੇ ਆਪਾਂ ਆ ਬੱਚੇ ਇਹਨੇ ਦੋ ਤੇ ਸਾਡਾ ਕਰਾਇਆ ਲਾ ਦੀ ਉਹਨੇ ਆਖਿਆ ਨਹੀਂ ਭਾਊ ਮੈਂ ਨਹੀਂ ਕਰਾਇਆ ਲਾ ਸਕਦਾ ਮੇਰੇ ਕੋਲ ਨਹੀਂ ਪੈਸੇ ਇਸੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਇੱਕ ਕੋਈ ਉੱਥੇ ਜਿਵੇਂ ਭਾਈ ਸਾਹਿਬ ਤਾਬਿਆ ਬੈਠੇ ਨੇ ਗੁਰਮਖ ਇਹੋ ਜਿਹਾ ਗੁਰਸਿੱਖ ਸੀ ਉਸ ਗੁਰਸਿੱਖ ਨੇ ਆਵਾਜ਼ ਮਾਰੀ ਕਹਿੰਦਾ ਭਾਉ ਚਿੰਤਾ ਨਾ ਕਰ ਕਰਾਇਆ ਵੀ ਦਿੱਤਾ ਉਦਾਂ ਵੀ ਖਰਚਾ ਦਿੱਤਾ ਕਹਿੰਦੇ ਆ ਰਾਮ ਨਾ ਜਾਓ ਮੈਂ ਅੱਜ ਜਦੋਂ ਤਖਤ ਸ਼੍ਰੀ ਕੇਸਗੜ ਸਾਹਿਬ ਦੀ ਸੇਵਾਦਾਰੀ ਮਿਲੀ ਇਹ ਘਟਨਾ ਮੇਰੇ ਮਨ 'ਚ ਉਦੋਂ ਹੀ ਆ ਗਈ ਮਨਾ ਉਹ ਵੀ ਵੇਲਾ ਸੀ ਜਦੋਂ ਜੇਬ ਦੇ ਵਿੱਚ ਥਿਲਾਨੀ ਸੀ ਅੱਜ ਉਹ ਵੀ ਵੇਲਾ ਹੈ ਪੰਥ ਨੇ ਬੜੀ ਸ਼ਾਨ ਦੇ ਨਾਲ ਤਖਤ ਸ਼੍ਰੀ ਕੇਸਗੜ ਸਾਹਿਬ ਦੀ ਸੇਵਾਦਾਰੀ ਦਿੱਤੀ ਗੁਰੂ ਨੇ ਨਾ ਨੇ ਮਾਣਿਆਂ ਨੂੰ ਮਾਣ ਦਿੱਤਾ ਹੈ ਨੇ ਤਾਣਿਆਂ ਨੂੰ ਤਾਣ ਦਿੱਤਾ ਹੈ ਗੁਰੂ ਮਾਣ ਦਿੰਦਾ ਹੈ ਸਾਡੀ ਭਾਵਨਾ 'ਚ ਫਰਕ ਨਹੀਂ ਹੋਣਾ ਚਾਹੀਦਾ ਤੇ ਮੈਂ ਪੰਥ ਨੂੰ ਜੋ ਮੈਂ ਉੱਥੇ ਆਖਿਆ ਸੀ ਤਖਤ ਸਾਹਿਬ ਮੈਂ ਫੇਰ ਆਖਦਾ ਹਾਂ ਅਸੀਂ ਇਸ ਪੰਥ ਦੀ ਅਗਵਾਈ 'ਚ ਪੰਥ ਵੱਡਾ ਆਤਮਾ ਗ੍ਰੰਥ ਵਿੱਚ ਸਰੀਰ ਆਤਮਾ ਗੁਰੂ ਗ੍ਰੰਥ ਵਿੱਚ ਸਰੀਰ ਗੁਰੂ ਪੰਥ ਵਿੱਚ ਪੰਥ ਖੜਾ ਤੇ ਪੰਥ ਦੇ ਨਾਲ ਇਹ ਬਚਨ ਹੈ ਇਹ ਗੁਰਦੁਆਰੇ ਸਾਨੂੰ ਜਾਨੋ ਵੱਧ ਪਿਆਰੇ ਨਹੀਂ ਗੁਰਦੁਆਰਿਆਂ ਹੋਏ ਸੋਜੀ ਪਾਏ ਸੀ ਅਸੀਂ ਇਹਨਾਂ ਗੁਰਦੁਆਰਿਆਂ ਦੇ ਵਿੱਚ ਜਿਹੜੀਆਂ ਵੀ ਤਾਕਤਾਂ ਕਬਜ਼ੇ ਕਰਨਾ ਚਾਹੁੰਦੀਆਂ ਨੇ ਪਾਤਸ਼ਾਹ ਦੇ ਹਜ਼ੂਰੀ ਦੇ ਵਿੱਚ ਵਾਦਾ ਪੰਥ ਨਾਲ ਅਸੀਂ ਗੁਰਦੁਆਰਿਆਂ ਕੇ ਪੰਥ ਵਿਰੋਧੀਆਂ ਦੇ ਕਬਜ਼ੇ ਨਹੀਂ ਹੋਣ ਦਵਾਂਗੇ ਕਿਉਂ